ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਰੀਨੌ ਦੇ ਵਿੱਚ। ਹਰੀਨੌ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਤੇ ਇਹ ਪਿੰਡ ਖਾਰੇ ਤੋਂ ਮੋੜ ਤੇ ਮੋੜਾਂ ਤੋਂ ਸਿੱਧੀ ਹਰੀਨੌ ਪਿੰਡ ਦੇ ਵਿੱਚ ਸੜਕ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ ਆ। ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਸੂਈ ਸਵਾਈ ਤਿਆਰ ਦੁੱਧ ਵਾਲੀ, ਹਾਜ਼ਰ ਨਾਜ਼ਰ ਲੇਵੇ ਭਾਂਡੇ ਵਾਲੀ, ਤੇ ਇੱਕ ਤੁਹਾਨੂੰ ਵਿਖਾਉਣੀ ਆ ਮਿੱਤਰੋ ਤੇਈ ਮਾਡਲ K ਦਸ ਗੱਡੀ ਆਲਟੋ। ਦੋ ਚੀਜ਼ਾਂ ਵਿਖਾਉਣੀਆਂ ਵਾ ਆਪਾਂ, ਪਹਿਲਾਂ ਮੱਝ ਦੇ ਬਾਰੇ ਜਾਣਦੇ ਆ, ਫਿਰ ਆਪਾਂ ਗੱਡੀ ਬਾਰੇ ਜਾਣਾਂਗੇ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ, ਬਹੁਤ ਵਧੀਆ ਜੀ।
ਸਿਹਤਾਂ ਘਰ ਪਰਿਵਾਰ ਜੀ?
ਹਾਂ, ਬਹੁਤ ਵਧੀਆ ਜੀ।
ਚਲੋ ਸ਼ੁਕਰ ਆ। ਬਾਈ ਨਾਮ ਦੱਸ ਦਈਏ ਇੱਕ ਵਾਰੀ।
ਸੇਵਕ ਸਿੰਘ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਸੇਵਕ ਫਿਰ ਮੈਂ ਵੇਚਣੀ ਆ ਹੈ?
ਹਾਂਜੀ ਹਾਂਜੀ
ਠੀਕ ਆ। ਤੇ ਪਹਿਲਾਂ ਆਪਾਂ ਵੇਚੀ ਸੀ ਇੱਕ niliravi ਦੀ ਝੋਟੀ ਹੈ ਨਾ?
ਹਾਂਜੀ, niliravi ਝੋਟੀ। ਹਾਂਜੀ,
ਠੀਕ ਆ। ਤੇ ਬਾਈ ਫਿਰ ਇਹ ਮੈਂ ਹੁਣ ਕਿੰਨਵਾਂ ਸੂਆ ਸੂੰਦੀ ਆ? ਸੂਈ ਆ ਸੌਰੀ, ਚੌਥਾ ਸੂਆ।
ਇਹ ਚੌਥਾ ਸੂਆ ਸੂਈ ਹੈ ਜੀ ਹੁਣ। ਹਾਂਜੀ,
ਕਿੰਨੇ ਦਿਨ ਹੋ ਗਏ ਬਾਈ ਅੱਜ ਇਹਨੂੰ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ ਜੀ ਸੂਈ ਨੂੰ।
ਵੀਹਾਂ ਦਿਨਾਂ ਦੀ ਸੂਈ ਥੱਲੇ ਬਾਈ ਹਾਜ਼ਰ ਦੁੱਧ ਕਿੰਨਾ ਹੋ ਗਿਆ?
ਹੁਣ ਪੰਦਰਾਂ ਕਿੱਲੋ ਤਿਆਰ ਆ ਜੀ ਇਹਦੇ ਥੱਲੇ।
ਠੀਕ ਆ।
ਹਾਂਜੀ,
ਤੇ ਵੈਸੇ ਦੁੱਧ ਕਿੰਨਾ ਦੇ ਦਿੰਦੀ ਆ ਇਹ?
ਇਹ ਦੁੱਧ ਸਿਆਲਾਂ 'ਚ ਇੱਕੀ ਕਿੱਲੋ ਦੁੱਧ ਦੱਸਿਆ ਜੀ ਉਹਨਾਂ ਨੇ ਮਾਲਕਾਂ ਨੇ ਜਦੋਂ ਆਪਾਂ ਲਈ ਸੀ।
ਠੀਕ ਆ। ਹੁਣ ਐਤਕੀ ਕੀ ਗੱਲ ਹੋ ਗਈ ਸੀ ਇਹਨੂੰ?
ਐਤਕੀ ਵਾਲੇ ਗਰਮੀ ਕਰਕੇ ਘੱਟ ਦਿੱਤਾ ਜੀ, ਅੱਗੇ ਸਿਆਲ 'ਚ ਹੀ ਸੂੰਦੀ ਆ ਹਰ ਵਾਰੀ।
ਠੀਕ ਆ ਬਾਈ, ਠੀਕ ਆ।
ਹਾਂਜੀ
ਵੀ ਐਤਕੀ ਗਰਮੀ ਕਰਕੇ ਘਟੀ ਹੋਈ ਆ ਹੈ?
ਹਾਂਜੀ ਹਾਂਜੀ
ਠੀਕ ਆ ਬਾਈ। ਹੁਣ ਪੰਦਰਾਂ ਕਿਲੋ ਤਿਆਰ ਆ।
ਹਾਂਜੀ ਹਾਂਜੀ,
ਮੰਨ ਲਾ ਫਿਰ ਇਹ ਵੀ ਅਠਾਰਾਂ ਉੱਨੀ ਤੇ ਜਾਵੜੂਗੀ ਕਿ ਨਹੀਂ ਜਾਂਦੀ ਬਾਈ?
ਜਾ ਸਕਦੀ ਹੈ ਜੀ, ਹੁਣ ਵਧਣ ਲੱਗੀ ਦੁੱਧ ਇਹ।
ਹੁਣ ਵਧਣ ਲੱਗੀ ਆ।
ਹਾਂਜੀ, ਮੈਂ ਸਾਰੀ ਚੋਤੀ ਸੀ ਮਿਲਕ ਫੇਵਰ ਹੋਣ ਕਰਕੇ ਨਾ।
ਅੱਛਾ, ਮਿਲਕ ਫੇਵਰ ਹੋ ਗਿਆ ਸੀ ਇਹਨੂੰ।
ਹਾਂਜੀ, ਹੁਣ ਵਧਣ ਲੱਗੀ ਦੁੱਧ।
ਠੀਕ ਆ ਬਾਈ, ਠੀਕ ਆ।
ਹਾਂਜੀ
ਆਓ ਫਿਰ ਮੰਨ ਲਾ ਜਦੋਂ ਪਸ਼ੂ ਤੰਦਰੁਸਤ ਹੋ ਗਿਆ, ਹੁਣ ਖਾਣ ਪੀਣ ਲੱਗ ਪਈ ਹੋਣੀ ਹੈ ਨਾ।
ਹਾਂ ਹਾਂਜੀ ਹਾਂਜੀ
ਮਿਲਕ ਫੇਵਰ ਤੋਂ ਬਾਅਦ ਤਕਰੀਬਨ ਮਹੀਨੇ ਡੇਢ ਮਹੀਨੇ ਬਾਅਦ ਦੁੱਧ ਤੇ ਆਉਂਦਾ ਪਸ਼ੂ।
ਹਾਂਜੀ ਹਾਂਜੀ ਹਾਂਜੀ
ਹੂੰ। ਤੇ ਬਾਈ ਫਿਰ ਇਹਦਾ ਹੁਣ ਆਪਾਂ ਵੇਚਣੀ ਆ, ਜੇ ਕੋਈ ਭਰਾ ਮੈਨੂੰ ਲੈਣੀ ਚਾਹਵੇ ਕਿੰਨਾ ਰੇਟ ਕਰਾਂਗੇ ਆਪਾਂ?
ਡੇਢ ਲੱਖ ਰੁਪਈਆ ਜੀ।
ਡੇਢ ਲੱਖ ਰੁਪਈਆ।
ਹਾਂਜੀ, ਕਰ ਦਿਆਂਗੇ ਜੀ।
ਮਾਣ ਤਾਣ ਕਰ ਦਿਆਂਗੇ ਇਹਦੇ ਵਿੱਚੋਂ? ਠੀਕ ਆ ਬਾਈ।
ਹਾਂਜੀ
ਤੇ ਇੱਕ ਵਾਰੀ ਬਾਈ ਨੰਬਰ ਦੇ ਦਈਏ ਆਪਣਾ, ਦੱਸੀਏ ਮਾੜਾ ਜਿਹਾ ਜੀ।
ਹਾਂਜੀ ਹਾਂਜੀ, ਦੇ ਦਿਓ ਜੀ। ਚੁਰਾਨਵੇਂ ਛੇ ਚੁਰੰਜਾ ਜੀ, ਤਿਰਾਸੀ ਅੱਠ ਸੌ ਤੇਈ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਚੁਰਾਨਵੇਂ ਛੇ ਚੁਰੰਜਾ ਜੀ, ਤਿਰਾਸੀ ਅੱਠ ਸੌ ਤੇਈ।
ਜੀ ਠੀਕ ਆ। ਲੈ ਜੀ ਹੁਣ ਖੋਲ ਦਿਓ ਇਹਨੂੰ। ਲੈ ਮਿੱਤਰੋ, ਸਿਆਲ ਦੇ ਵਿੱਚ ਸੂਈ ਸਵਾਈ ਮੈਂ ਨੇ ਦਿੱਤਾ ਹੋਇਆ ਇੱਕੀ ਕਿਲੋ ਦੁੱਧ।
ਠੀਕ ਹੈ ਜੀ।
ਐਤਕੀ ਜਦੋਂ ਸੂਈ ਸੀ ਬਾਈ ਹੁਣ ਇਹਨੇ ਨਿਚੋੜਤੀ ਵੱਧ, ਜਿਹਨੂੰ ਕਹਿ ਦਿੰਦੇ ਆਪਾਂ ਵੱਧ ਖਾਲੀ ਕਰਤੀ, ਤੇ ਉਹਦੇ ਨਾਲ ਮੈਂ ਨੂੰ ਹੋ ਗਿਆ ਮਿਲਕ ਫੇਵਰ। ਤੇ ਜਿਹੜਾ ਮੈਂ ਨੂੰ ਮਿਲਕ ਫੇਵਰ ਹੋ ਜਾਂਦਾ ਹੁੰਦਾ ਨਾ ਮਿੱਤਰੋ, ਮਿਲਕ ਫੇਵਰ ਵਾਲੀ ਮੈਂ ਆ ਜਿਹੜੀ ਉਹ ਤਕਰੀਬਨ ਚਾਲੀ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਆਪਦੀ ਗਰੋਥ ਦੁੱਧ ਦੀ ਕਰਦੀ ਹੁੰਦੀ ਆ। ਤੇ ਹੁਣ ਇਹ ਵਧਣ ਲੱਗੀ ਆ, ਪੰਦਰਾਂ ਕਿਲੋ ਦੁੱਧ ਤਿਆਰ ਕਰ ਗਈ ਆ। ਇੱਕੀ ਕਿਲੋ ਦੁੱਧ ਦੀ ਵੈਸੇ ਇਹ ਮੈਂ ਮਾਲਕਣ ਆ ਕਰਮਾਂ ਵਾਲੀ।
ਆ ਜਾ ਪੁੱਤ।
ਢਾਂਚੇ ਢੁੰਚੇ ਵੱਲੋਂ, ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਮੈਂ ਬਾਡੀ ਬਣਤਰ ਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੁਸੀਂ ਵੀ ਜਦੋਂ ਵੇਖੋਗੇ ਆ ਕੇ ਕੋਲੇ ਤੁਹਾਨੂੰ ਆਪ ਪਤਾ ਲੱਗੂਗਾ ਵੀ ਵਾਕਈ ਮੈਂ ਵੀ ਇਹ ਗੱਲ ਹੈਗੀ ਆ ਦੁੱਧ ਵਾਲੇ ਪੱਖ ਤੋਂ ਢਾਂਚਾ ਚੰਗਾ ਵਾ, ਵਜੂਦ ਮੈਂ ਦਾ ਬਹੁਤ ਚੰਗਾ ਵਾ, ਬਾਕੀ ਬਣਤਰ ਬਾਡੀ ਦੀ ਮੈਂ ਪੂਰੀ ਖੁੱਲੀ ਡੁੱਲੀ ਆ ਮਿੱਤਰੋ। ਦੁੱਧ ਵਾਲੇ ਪੱਖ ਤੋਂ ਵੀ ਕਰਮਾਂ ਵਾਲੀ ਪੂਰੀ ਜ਼ਬਰਦਸਤ ਆ।
ਤੇ ਫੇਰ ਬਾਈ ਇੱਕੀ ਕਿਲੋ ਵਾਲੀ ਮੈਂਹ ਮਿਲ ਜਾਣੀ ਆ ਤੁਹਾਨੂੰ। ਮਗਰ ਇਹਦੇ ਕੱਟਾ ਜੀ?
ਹਾਂਜੀ, ਕੱਟਾ ਜੀ।
ਠੀਕ ਆ ਬਾਈ, ਇਹ ਕਿਹੜੇ ਸੀਮਨ ਸੂਮਨ ਦਾ ਪਤਾ ਕੁਛ ਕਿ ਨਹੀਂ?
ਨਹੀਂ, ਸੀਮਨ ਦਾ ਨਹੀਂ ਪਤਾ ਜੀ, ਊਂ ਚੰਗਾ ਭਰਾ ਜੀ, ਉਹਨਾਂ ਪੁੱਛਿਆ ਜੀ, ਮਾਵਾਂ ਦੇ ਬਹੁਤ ਵਧੀਆ ਸਰਕਾਰੀ ਸੀਮਨ ਆ ਦੇ।
ਅੱਛਾ, ਤੁਸੀਂ ਤੋਕੜ ਗੱਭਣੀ ਲਈ ਸੀ ਇਹ? ਤੁਸੀਂ ਕਿੰਨੇ ਚਿਰ ਦੀ ਗੱਭਣ ਸੀ ਜਦੋਂ ਲਈ ਇਹ?
ਹਾਂਜੀ, ਤਾਂ ਇਹ ਇਹ ਉਦੋਂ ਤਾਂ ਇਹ ਸੂੰਦਿਆਂ ਤਿੱਕਰ ਹੀ ਮਿਲਦੀ ਰਹਿੰਦੀ ਹੈ ਜੀ ਇਹ।
ਠੀਕ ਹੈ, ਕਿੰਨੇ ਚਿਰ ਦੀ ਗੱਭਣ ਸੀ ਉਦੋਂ?
ਇਹ ਪ- ਤਿੰਨਾਂ ਮਹੀਨਿਆਂ ਦੀ ਗੱਭਣ ਸੀ।
ਤੇ ਕਿੰਨਾ ਦੁੱਧ ਦੇਗੀ ਤੁਹਾਡੇ ਕੋਲ? ਤਿੰਨ
ਦੁੱਧ ਸਾਡੇ ਕੋਲ ਤਾਂ ਪੰਦਰਾਂ ਦੇ ਨੇੜੇ ਹੀ ਦਿੰਦੀ ਰਹੀ ਉਦੋਂ ਵੀ ਸਮਾਂ ਦੀ।
ਉਦੋਂ ਵੀ ਪੰਦਰਾਂ ਦੇਈ ਰਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਇਹ ਸੀਗੀ ਮਿੱਤਰੋ ਬਾਈਆਂ ਦੀ ਮੱਝ। ਤੇ ਹੁਣ ਇੱਕ ਗੱਡੀ ਆ ਬਾਈ ਦੇ ਕੋਲੇ ਆਲਟੋ ਕੇ ਟੈਨ ਤੇਈ ਮਾਡਲ, ਉਹਦੇ ਬਾਰੇ ਜਾਣਦੇ। ਲੈ ਮਿੱਤਰੋ, ਇੱਕ ਆ ਬਾਈ ਦੇ ਕੋਲੇ ਗੱਡੀ ਆ, ਆਪਾਂ ਹੁਣ ਇਹਦੇ ਬਾਰੇ ਜਾਣਦੇ ਆ ਤੇ ਇਹਦੇ ਬਾਰੇ। ਸਤਿ ਸ਼੍ਰੀ ਬਾਈ, ਫਿਰ ਇਹ ਕਿੰਨਾ ਮਾਡਲ ਗੱਡੀ ਆ?
ਇਹ ਤੇਈ ਮਾਡਲ ਆ ਜੀ।
ਤੇਈ ਮਾਡਲ ਆ।
ਹਾਂਜੀ
ਠੀਕ ਆ, ਤੇ ਇਹ ਆਪਣੇ ਨਾਂ ਹੀ ਆਪਾਂ ਹੀ ਕਢਾਈ ਸੀ ਏਜੰਸੀ ਚੋਂ ਹੀ?
ਹਾਂਜੀ, ਆਪਾਂ ਕਢਾਈ ਆ। ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਕਿੰਨੀ ਚੱਲੀ ਹੁਣ ਤੀਕ ਬਾਈ ਇਹ?
ਇਹ ਦਸ ਹਜ਼ਾਰ ਚੱਲੀ ਹੈ ਜੀ।
ਦਸ ਹਜ਼ਾਰ ਚੱਲੀ ਆ। ਠੀਕ ਆ, ਤੇਈ ਮਾਡਲ ਆ, ਦਸ ਹਜ਼ਾਰ ਕਿਲੋਮੀਟਰ ਚੱਲੀ ਮੰਨ ਲਾ।
ਹਾਂਜੀ।
ਤੇ ਇਹ ਲੋਨ ਤੇ ਆ ਜਾਂ ਕੈਸ਼?
ਲੋ ਲੋਨ ਤੇ ਆਈ, ਆਪਾਂ ਲੋਨ ਕਲੀਅਰ ਕਰਕੇ ਦੇ ਦਾਂਗੇ।
ਅੱਛਾ, ਲੋਨ ਆਪਾਂ ਕਲੀਅਰ ਕਰਕੇ ਦੇ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਲੋਨ ਰਹਿੰਦਾ ਪੈਂਦਾ?
ਇਹਦਾ ਸਾਢੇ ਕੁ ਤਿੰਨ ਲੱਖ ਰੁਪਈਆ ਰਹਿ ਗਿਆ ਜੀ।
ਸਾਢੇ ਤਿੰਨ ਲੱਖ ਰੁਪਈਆ ਰਹਿੰਦਾ, ਉਹ ਆਪਾਂ ਕਲੀਅਰ ਕਰਾ ਕੇ ਦੇ ਦਿਆਂਗੇ।
ਹਾਂਜੀ ਹਾਂਜੀ
ਠੀਕ ਆ ਬਾਈ, ਤੇ ਚਲਾਈ ਚੁਲਾਈ ਤਾਂ ਫਿਰ ਓਕੇ, ਨਵੀਂ ਗੱਡੀ ਆ ਹਜੇ ਹਨਾ?
ਹਾਂਜੀ, ਓਕੇ ਨਵੀਂ। ਹਾਂਜੀ।
ਕਿਹੜੇ ਮਹੀਨੇ ਚ ਆਈ ਹੈ ਤੇਈ ਚ ਇਹ?
ਕਿਹੜੇ ਜਨਵਰੀ ਚ ਆਈ ਹੈ ਜੀ।
ਜਨਵਰੀ ਚ ਆਈ ਹੈ। ਠੀਕ ਹੈ ਬਾਈ, ਤੇ ਬਾਈ ਹੁਣ ਆਪਾਂ ਇਹਦਾ ਰੇਟ ਕੀ ਰੱਖਾਂਗੇ ਜੀ?
ਹਾਂਜੀ। ਇਹਦਾ ਪੰਜ ਲੱਖ ਆ ਜੀ।
ਪੰਜ ਲੱਖ ਰੁਪਈਆ ਡਿਮਾਂਡ ਆ ਤੇ ਮਾਣ ਤਾਨਾ ਦੇ ਦੇ।
ਹਾਂਜੀ, ਕਰ ਦਿਆਂਗੇ ਜੀ।
ਠੀਕ ਹੈ ਬਾਈ। ਲੈ ਮਿੱਤਰੋ, ਆਲਟੋ ਕੇ ਟੈਨ ਗੱਡੀ ਆ, ਤੇਈ ਮਾਡਲ ਆ, ਤੁਸੀਂ ਦੇਖ ਸਕਦੇ ਹੋ, ਜਮਾਂ ਨਵੀਂ ਸ਼ੋਰੂਮ ਕੰਡੀਸ਼ਨ ਵਾਲੀ, ਦਸ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਆ ਮਿੱਤਰੋ। ਤੇ ਬਾਈ ਗੱਡੀ ਮਰਨ ਵਾਲੀ ਨਹੀਂ ਇਹ ਸਾਰੀ ਉਮਰ, ਜਿਹੜੇ ਭਰਾ ਨੇ ਘਰੇ ਚਲਾਉਣੀ ਆ। ਪੀਬੀ ਇਹਦਾ ਪੰਜਾਬ ਵਾਲਾ ਨੰਬਰ ਆ ਕਰਮਾਂ ਵਾਲੀ ਦਾ। ਤੇ ਬਾਈ ਬਾਕਿਆਂ ਨਿੱਕੀ ਜਿਹੀ ਚੀਜ਼ ਆ, ਘਰੇ ਰੱਖਣ ਦੇ ਲਈ ਸ਼ਾਹੀ ਚੀਜ਼ ਆ, ਜੇ ਕਿਸੇ ਭਰਾ ਨੇ ਘਰੇ ਚਲਾਉਣੀ ਉਹਦੇ ਲਈ ਸਰਦਾਰੀ ਚੀਜ਼ ਆ। ਔਨ ਰਿਕਾਰਡ ਗੱਡੀ ਆ, ਲੋਨ ਇਹਦਾ ਕਲੀਅਰ ਹੋ ਕੇ ਮਿਲੂਗੀ ਤੁਹਾਨੂੰ ਮਿੱਤਰੋ। ਪੰਜ ਲੱਖ ਰੁਪਈਆ ਇਹਦੀ ਕੀਮਤ ਆ। ਨੰਬਰ ਆਪਾਂ ਬਾਈਆਂ ਦਾ ਜਿਹੜਾ ਲਾ ਦਿਆਂਗੇ ਸਕਰੀਨ ਦੇ ਉੱਤੇ, ਗੱਲਬਾਤ ਕਰ ਲਿਓ ਤੁਸੀਂ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ। ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ।